Hello students, this is Gurpreet. Welcome to my YouTube channel D Studies. ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਜੋ ਕਿ scholarship ਦੇ ਫਾਰਮ ਫਿਲ ਹੋ ਰਹੇ ਨੇ, ਉਹਦੇ ਲਈ ਜੋ importent document ਚਾਹੀਦੇ ਨੇ ਉਹ ਕਿਹੜੇ ਹੋਣੇ ਚਾਹੀਦੇ ਹਨ, ਜੋ ਕਿ ਨਾਈਨਥ ਤੋਂ ਪਲੱਸ ਟੂ ਕਲਾਸ ਦੇ ਜੋ ਕਿ scholarship ਦੇ ਫਾਰਮ ਫਿਲ ਹੋ ਰਹੇ ਨੇ। ਤਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ scholarship ਦੇ ਫਾਰਮ ਦੇ ਰਿਗਾਰਡਿੰਗ ਜੋ ਕਿ importent documents ਚਾਹੀਦੇ ਨੇ ਉਹ ਕਿਹੜੇ ਕਿਹੜੇ ਚਾਹੀਦੇ ਨੇਗੇ। ਤਾਂ ਨੰਬਰ ਇੱਕ ਤੇ ਚਾਹੀਦਾ ਜੀ ਤੁਹਾਨੂੰ ਆਪਣਾ ਜਾਂ ਤੁਹਾਡੇ ਫਾਦਰ ਸਾਹਿਬ ਦਾ ਜਾਤੀ ਸਰਟੀਫਿਕੇਟ, ਜੋ ਕਿ ਹੋਵੇ ਤੁਹਾਡਾ ਹੋਵੇ ਜਾਂ ਤੁਹਾਡੇ ਫਾਦਰ ਦਾ ਹੋਵੇ। ਨੰਬਰ ਦੋ ਤੇ ਚਾਹੀਦਾ ਤੁਹਾਨੂੰ ਜੋ ਕਿ ਤੁਹਾਡਾ ਆਮਦਨ ਸਰਟੀਫਿਕੇਟ ਜਾਂ ਇਨਕਮ ਸਰਟੀਫਿਕੇਟ, ਇਨਕਮ ਸਰਟੀਫਿਕੇਟ ਵੀ ਆਪਾਂ ਉਹਨੂੰ ਕਹਿ ਸਕਦੇ ਹਾਂ। ਇਹ ਤੁਹਾਡਾ ਮਤਲਬ ਕੀ ਆ, ਪੁਰਾਣਾ ਨਹੀਂ ਹੋਣਾ ਚਾਹੀਦਾ, ਨਿਊ ਤੋਂ ਜਿਹੜਾ ਸਰਟੀਫਿਕੇਟ ਤੁਹਾਨੂੰ ਦੇਣਾ ਪਊਗਾ ਆਪਣੀ scholarship ਦੇ ਫਾਰਮ ਦੇ ਫਿਲਿੰਗ ਦੇ ਲਈ। ਅੱਗੇ ਆ ਜੀ ਨੰਬਰ ਤਿੰਨ ਤੇ ਪੰਜਾਬ ਡੋਮੀਸਾਈਲ ਸਰਟੀਫਿਕੇਟ, ਜਿਹਨੂੰ ਆਪਾਂ ਰੈਜ਼ੀਡੈਂਸ ਸਰਟੀਫਿਕੇਟ ਵੀ ਕਹਿ ਦਿੰਦੇ ਆ, ਰੈਜ਼ੀਡੈਂਸ ਸਰਟੀਫਿਕੇਟ, ਓਕੇ। ਅੱਗੇ ਨੰਬਰ ਚਾਰ ਤੇ ਹੈ ਜੀ ਪਿਛਲੀ ਜਮਾਤ ਦਾ ਪਾਸ ਸਰਟੀਫਿਕੇਟ ਸਕੂਲ ਵੱਲੋਂ ਜਾਂ ਬੋਰਡ ਤੋਂ ਜਾਰੀ ਕੀਤਾ ਗਿਆ ਹੋਇਆ। ਤਾਂ ਇਹ ਤੁਹਾਡੇ ਜੋ ਕਿ importent documents ਨੇ। ਅੱਗੇ ਨੰਬਰ ਪੰਜ ਤੇ ਆ ਗਿਆ ਬੈਂਕ ਖਾਤਾ ਜਾਂ ਜੋ ਹਰ ਹਾਲਤ ਐਕਟਿਵ ਹੋਵੇ ਦੀ ਕਾਪੀ ਤੇ ਇਹ ਸਾਫ਼ ਪੜ੍ਹਿਆ ਜਾਂਦਾ ਹੋਵੇ, ਜਿਵੇਂ ਕਿ ਤੁਹਾਡਾ ਅਕਾਊਂਟ ਨੰਬਰ ਆ ਜਾਂ I F S C code ਹੁੰਦਾ ਗਾ ਆਪਣਾ, ਇਹ ਕੀ ਹੈ ਤੁਹਾਡੇ ਕਲੀਅਰ ਹੋਣੇ ਚਾਹੀਦੇ ਹੈਗੇ, ਮਤਲਬ ਬਲਰ ਨਹੀਂ ਹੋਣਾ ਚਾਹੀਦਾ ਗਾ, ਕਲੀਅਰ ਹੋਣੀ ਚਾਹੀਦੀ ਹੈ ਕਲੀਅਰਨੈਸ ਇਹਦੇ ਵਿੱਚ ਅਤੇ ਮਤਲਬ ਕਿ ਸਾਫ਼ ਪੜ੍ਹਿਆ ਜਾਂਦਾ ਹੋਵੇ। ਅੱਗੇ ਨੰਬਰ ਛੇ 'ਤੇ ਹੈ ਜੀ ਆਧਾਰ ਕਾਰਡ ਦੀ ਸਵੈ ਤਸਦੀਕਸ਼ੁਦਾ ਕਾਪੀ, ਜਿਸ ਵਿੱਚ ਨਾਮ ਅਤੇ ਜਨਮ ਮਿਤੀ ਠੀਕ ਹੋਵੇ ਅਤੇ ਆਧਾਰ ਕਾਰਡ ਬੈਂਕ ਖਾਤੇ ਨਾਲ ਸੀਡ ਹੋਵੇ। ਤਾਂ ਜੋ ਤੁਹਾਡਾ ਆਧਾਰ ਕਾਰਡ ਆ ਉਹ ਉਸ ਦੀ ਕਾਪੀ ਹੋਣੀ ਚਾਹੀਦੀ ਹੈ ਸਵੈ ਤਕਸੀਦ ਤਸਦੀਕਸ਼ੁਦਾ ਹੋਣੀ ਚਾਹੀਦੀ ਹੈਗੀ, ਮਤਲਬ ਕਿ ਅਟੈਸਟਡ ਹੋਣੀ ਚਾਹੀਦੀ ਹੈਗੀ, ਜਿਸ ਵਿੱਚ ਤੁਹਾਡਾ ਨਾਮ, ਜਨਮ ਮਿਤੀ ਠੀਕ ਹੋਣੀ ਚਾਹੀਦੀ ਹੈਗੀ, ਕਰੈਕਟ ਹੋਣੀ ਚਾਹੀਦੀ ਹੈ ਅਤੇ ਜਿਹੜਾ ਤੁਹਾਡਾ ਆਧਾਰ ਕਾਰਡ ਆ, ਉਹ ਬੈਂਕ ਬੈਂਕ ਖਾਤਾ ਜੋ ਤੁਹਾਡਾ ਉਸ ਦੇ ਨਾਲ ਕੀ ਹੈ, ਅਟੈਚਡ ਹੋਣਾ ਚਾਹੀਦਾ ਹੈ। ਅੱਗੇ ਨੰਬਰ ਸੱਤ 'ਤੇ ਦੇਖ ਲੈਂਦੇ ਹਾਂ, ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਹੋਵੇ ਅਤੇ ਲਿੰਕ ਕਰਵਾਇਆ ਨੰਬਰ ਬਦਲਿਆ ਨਾ ਜਾਵੇ। ਅਤੇ ਜੋ ਤੁਹਾਡਾ ਮੋਬਾਈਲ ਨੰਬਰ ਹੈਗਾ, ਉਹ ਤੁਹਾਡਾ ਕੀ ਹੈ, ਆਧਾਰ ਕਾਰਡ ਨਾਲ ਲਿੰਕਡ ਹੋਵੇ ਅਤੇ ਇਹ ਚੇਂਜਡ ਨਾ ਹੋਵੇ। ਅੱਗੇ ਨੰਬਰ ਅੱਠ 'ਤੇ ਆ, ਮਾਤਾ ਪਿਤਾ ਦਾ ਆਧਾਰ ਕਾਰਡ ਸਵੈ ਤਸਦੀਕਸ਼ੁਦਾ ਕਾਪੀ। ਅਤੇ ਤੁਹਾਡਾ ਕੀ ਹੈ, ਮਾਤਾ ਪਿਤਾ ਦਾ ਦੋਨਾਂ ਦਾ ਆਧਾਰ ਕਾਰਡ ਹੋਣਾ ਚਾਹੀਦਾ ਗਾ ਅਤੇ ਅਟੈਸਟਡ ਹੋਣਾ ਚਾਹੀਦਾ ਗਾ। ਅੱਗੇ tenth ਪਲੱਸ ਟੂ ਲਈ ਪਿਛਲੇ ਸੈਸ਼ਨ ਦੇ ਵਜ਼ੀਫਾ ਐਪਲੀਕੇਸ਼ਨ ਦੀ ਤਸਦੀਕਸ਼ੁਦਾ ਕਾਪੀ। ਅਤੇ ਤੁਹਾਡੇ ਕੀ ਪਿਛਲੇ ਸੈਸ਼ਨ ਦੀ ਵਜ਼ੀਫਾ ਐਪਲੀਕੇਸ਼ਨ ਦੀ ਜੋ ਕਿ ਤਸਦੀਕਸ਼ੁਦਾ ਕਾਪੀ ਹੋਣੀ ਚਾਹੀਦੀ ਹੈਗੀ scholarship ਦਾ ਫੋਰਮ ਫਿਲ ਕਰਨ ਦੇ ਲਈ। ਅੱਗੇ ਸਾਰੇ ਦਸਤਾਵੇਜ਼ 'ਤੇ ਵਜ਼ੀਫਾ ਨੋਡਲ ਦੇ ਹਸਤਾਖਰ ਹੋਣੇ ਜ਼ਰੂਰੀ ਹਨ। ਤਾਂ ਤੁਹਾਡੇ ਜੋ ਕਿ ਵਜ਼ੀਫਾ ਨੋਡਲ ਦੇ ਜੋ ਹਸਤਾਖਰ ਹਨ, ਸਾਈਨ ਹਨ, ਉਹ ਤੁਹਾਡੇ ਜੋ ਕਿ ਟੋਟਲ ਡਾਕੂਮੈਂਟਸ ਨੇ ਉਸ 'ਤੇ ਹੋਣੇ ਜ਼ਰੂਰੀ ਹੈ। ਤਾਂ ਇਹ ਸੀ ਜੀ ਤੁਹਾਡੇ ਜੋ ਕਿ scholarship ਦੇ ਫਾਰਮ ਫਿਲ ਕਰਨ ਦੇ ਲਈ importent documents ਦੀ ਲਿਸਟ। ਤੇ ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੇ ਹਨ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੇ ਹਰ ਹਰ latest notification ਦੀ ਜਾਣਕਾਰੀ ਹੈ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਇਸ ਦੇ ਨਾਲ ਹੀ stay blessed, keep smiling and keep growing. Thank you.